ਜਦੋਂ ਪ੍ਰਿੰਸੀਪਲ ਨੇ ਵਿਦਿਆਰਥੀ ਨੂੰ ਕਿਹਾ ਵੀ ਕੱਲ੍ਹ ਦੇ ਦਿਨ ਸੁਬਾਹ ਆਪਣੇ ਪਿਓ ਨੂੰ ਨਾਲ ਲੈ ਕੇ ਆਉਣਾ, ਉਹਨਾਂ ਦੇ ਸਾਈਨ ਹੋਣਗੇ। ਜਦੋਂ ਬੱਚਾ ਸਕੂਲ ਦੇ ਵਿੱਚ ਆਪਣੇ ਪਿਓ ਨੂੰ ਲੈ ਕੇ ਆਇਆ ਨਾ, ਜਦੋਂ ਪ੍ਰਿੰਸੀਪਲ ਨੇ ਬੱਚੇ ਦੇ ਪਿਓ ਨੂੰ ਦੇਖਿਆ ਤਾਂ ਉਸ ਦੇ ਕੱਪੜਿਆਂ ਤੋਂ ਅੰਦਾਜ਼ਾ ਲਾਇਆ ਵੀ ਅਨਪੜ੍ਹ ਹੀ ਹੋਣਾ, ਇਹ ਕਿੱਥੋਂ ਪੜ੍ਹਿਆ ਹੋਣਾ, ਵੀ ਗਰੀਬ ਜਿਹਾ ਪਰਿਵਾਰ ਆ ਇਹ। ਤਾਂ ਦੇਖੋ, ਇਸ ਬੱਚੇ ਦੇ ਪਿਓ ਨੇ ਨਾ ਪ੍ਰਿੰਸੀਪਲ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਈ, ਤਾਂ ਇਸ ਬੱਚੇ ਦੇ ਪਿਓ ਨੂੰ ਪੁੱਛਿਆ ਵੀ ਸਾਈਨ ਕਰੋਗੇ ਕਿ ਅੰਗੂਠਾ ਲਾਓਗੇ? ਇਸ ਬੱਚੇ ਦੇ ਪਿਓ ਨੇ ਆਖਿਆ ਵੀ ਸਾਈਨ ਕਰਾਂਗੇ ਜੀ। ਤਾਂ ਦੇਖੋ ਬਈ, ਸਾਈਨ ਕੀਤੇ ਤੇ ਸਾਈਨ ਵੀ ਦੇਖੋ ਬਈ ਇੰਗਲਿਸ਼ ਦੇ ਵਿੱਚ ਕੀਤੇ। ਜਦੋਂ ਸਾਈਨ ਦੇਖੇ ਨਾ ਪ੍ਰਿੰਸੀਪਲ ਨੇ ਇੰਗਲਿਸ਼ ਦੇ ਵਿੱਚ, ਤਾਂ ਹੈਰਾਨ ਹੋ ਗਿਆ। ਦੇਖੋ ਬਈ, ਦੇਖੋ ਕਿੰਨੀ ਸਿਰਾ ਲਿਖਾਈ ਕੀਤੀ ਹੈ ਗਰੀਬ ਪਰਿਵਾਰ ਨੇ। ਮਜਬੂਰੀਆਂ ਦੇ ਕਰਕੇ ਪੜ੍ਹਾਈ ਅੱਗੇ ਨਹੀਂ ਕਰ ਸਕਿਆ। ਤਾਂ ਦੇਖੋ, ਆਪਣੇ ਬੱਚੇ ਨੂੰ ਕਿੰਨੀ ਮਿਹਨਤ ਦੇ ਨਾਲ ਪੜ੍ਹਾ ਰਿਹਾ ਇਹ ਪਿਓ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਇਸ ਵੀਡੀਓ ਨੂੰ ਨਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਦੇਖੋ ਕਿੰਨੇ ਚਾਵਾਂ ਦੇ।